ਅੰਮ੍ਰਿਤਪਾਲ ਨੇ ਜਿੱਤਣਾ ਹੈ, ਜਿੱਤਣਾ ਵੀ 8-9 ਲੱਖ ਵੋਟ ਤੇ, ਇਦੂੰ ਘੱਟ ਨਹੀਂ ਜਿੱਤਣਾ। ਮੈਂ ਅੱਜ ਤੁਹਾਨੂੰ ਕਹਿ, ਇਹ ਜਿਹੜੀ ਚਾਰੇ ਪਾਰਟੀਆਂ ਨੇ, ਜਿਵੇਂ ਊਠ ਕੋ ਖਾ ਕੇ ਨੀ ਘਾਹ ਜਿਹਾ ਖਾ ਕੇ ਤੇ ਮੂੰਹ ਲਮਕਾ ਕੇ ਘਰ ਨੂੰ ਤੁਰਿਆ ਜਾਂਦਾ ਥੱਲੇ ਬੁੱਲ ਕਰਕੇ, ਇਹਨਾਂ ਚੌਂ ਪਾਰਟੀਆਂ ਨੇ ਐਵੇਂ ਜਾਣਾ ਜੇ।
ਕਿਵੇਂ ਦਾ ਹੁੰਗਾਰਾ ਮਿਲ ਰਿਹਾ ਜੀ, ਪਿੰਡ ਪਿੰਡ ਜਾ ਰਹੇ ਹੋ?
ਹੁੰਗਾਰਾ ਬਹੁਤ ਜ਼ਿਆਦਾ ਮਿਲ ਰਿਹਾ, ਜਿੱਥੇ ਜਾਂਦੇ ਆ ਲੋਕੀ ਬਹੁਤ ਖੁਸ਼ ਹੁੰਦੇ ਨੇ।
ਜੇਲ੍ਹ ਦੇ ਵਿੱਚੋਂ ਗੱਲ ਹੁੰਦੀ ਹੋਊਗੀ ਬੇਟੇ ਦੇ ਨਾਲ, ਉਹਨਾਂ ਵੱਲੋਂ ਕੀ ਕਿਹਾ ਗਿਆ ਇਲੈਕਸ਼ਨ ਨੂੰ ਲੈ ਕੇ?
ਤੇ ਬੇਟੇ ਸਾਡੇ ਨੇ ਇਹ ਗੱਲ ਆਖੀ ਸੀ, ਜਿੱਥੇ ਅੰਮ੍ਰਿਤਪਾਲ ਹਰੀ ਮਰਨਗੇ ਤੇ ਮਰਨਾ ਤੁਸੀਂ ਉਹਨਾਂ ਦੇ ਮਾਂ ਪਿਓ ਦੇ ਨਾਲ ਉੱਥੇ ਹੀ ਰਹਿਣਾ। ਦਾ ਬੰਦਾ ਏ
ਆਰਐਸਐਸ ਦੇ ਬੰਦੇ ਦੀ ਗੱਲ ਹੈ ਨਾ, ਵਿਰਸਾ ਸਿੰਘ ਵਲਟੋਹਾ ਕਰ ਰਹੇ ਨੇ, ਅੰਮ੍ਰਿਤਪਾਲ ਨੂੰ ਦੱਸ ਰਹੇ। ਹੋਰ ਵੀਡੀਓਜ਼ ਵੀ ਬਹੁਤ ਅੱਜ ਕੱਲ੍ਹ ਜਾਰੀ ਕਰ ਰਹੇ ਨੇ, ਤੁਹਾਨੂੰ ਲੱਗਦਾ ਵੀ ਫਰਕ ਪੈ ਰਿਹਾ ਕੋਈ ਕੰਪੇਨ ਦੇ ਉੱਤੇ?
ਵਿਰਸਾ ਵਲਟੋਹਾ ਜਿੱਥੇ ਮਰਜ਼ੀ ਜ਼ੋਰ ਲਾ ਲੇ, ਉਹਨੇ ਤਾਂ ਸਾਨੂੰ ਕਤੀੜਾਂ ਵੀ ਆਖ ਦਿੱਤਾ। ਉਹ ਜਿੰਨਾ ਮਰਜ਼ੀ ਸਾਨੂੰ ਕਤੀੜਾਂ ਆਖ ਲੇ, ਜੋ ਮਰਜ਼ੀ ਆਖ ਲੇ, ਹੋਰ ਵੀ ਲਾਰੇ ਲੱਪੇ ਜੋ ਮਰਜ਼ੀ ਕਰ ਲਵੇ, ਪਰ ਵੋਟ ਉਹਨੂੰ ਇੱਕ ਨਹੀਂ ਪੈਣੀ।
ਕਾਂਗਰਸ ਦਾ ਉਮੀਦਵਾਰ ਕੁਲਬੀਰ ਸਿੰਘ ਜੀਰਾ ਕਹਿੰਦੇ ਵੀ ਵੋਟ ਇਸ ਵਾਰੀ ਫੇਰ ਕਾਂਗਰਸ ਨੂੰ ਕਹਿੰਦੇ ਫਾਇਦਾ ਮਿਲ ਜਾਣਾ ਆ, ਆਪਸ 'ਚ ਵੋਟ ਵੰਡੀ ਜਾਣੀ ਆ, ਪੰਥਕ ਵੋਟ।
ਮੈਂ ਜੀਰੇ ਨੂੰ ਤੁਹਾਡੇ ਰਾਹੀਂ ਆ ਨਾ, ਜੀਰੇ ਦੀਆਂ ਨੇ ਇਹਨਾਂ ਦੀਆਂ ਜ਼ਮਾਨਤਾਂ ਮੈਂ ਤਾਂ ਨਾ ਜ਼ਬਤ ਹੋਣੀਆਂ। ਸਾਡੇ ਨਾ ਕੱਲ ਜਗਰਾਵਾਂ 'ਚ 2 ਦਿਨ ਗੱਡੀ ਭਰ ਕੇ ਕੇਲਿਆਂ ਦੀ ਲਿਆਂਦੇ ਰਹੇ, ਸਾਰੇ ਕੇਲੇ ਤੇ ਬਰਫੀ ਇੱਥੇ ਵੰਡਦੇ ਰਹੇ ਨੇ। ਇਹ ਪਾਰਟੀਆਂ ਨਸ਼ਾ ਵੰਡਦੀਆਂ ਨੇ, ਇਹ ਅਕਾਲੀ ਦਲ ਨਹੀਂ ਮਾੜਾ, ਇਹ ਜਿਹੜੇ ਬੰਦੇ, ਇਹ ਜਿਹੜੇ ਬਾਦਲ ਲਾਣਾ ਮਾੜਾ ਏ। ਵੀਰ ਬਾਦਲ, ਇਹਨੂੰ ਬੋਲਣ ਦਾ ਹੀ ਨਹੀਂ ਪਤਾ ਬੋਲਣਾ ਕਿਵੇਂ ਆ। ਇਹ ਬਹੁਤ ਮਾੜਾ ਅੰਮ੍ਰਿਤਪਾਲ ਬਾ ਤੇ ਬਹੁਤਾ ਹੀ ਸਾਡੇ ਬਾਰੇ ਅੰਮ੍ਰਿਤਪਾਲ ਪਾ ਕੇ ਪ੍ਰਚਾਰ ਬਹੁਤਾ ਹੀ ਜ਼ਿਆਦਾ ਮਾੜਾ ਕੀਤੀ ਜਾਂਦਾ ਸੀ। ਤੇ ਅਸੀਂ ਆਖਿਆ ਕੋਈ ਨਹੀਂ ਕਰ ਲਾ, ਤੈਨੂੰ 4 ਜੂਨ ਨੂੰ 1 ਜੂਨ ਨੂੰ ਦੱਸ ਹੀ ਦੇਣਾ।
ਅਕਾਲੀ ਦਲ ਲੱਗਦਾ ਪੰਜਾਬ 'ਚ ਹੋਰ ਕਿਹੜੀ ਕਿਹੜੀ ਕਿਸੇ ਸੀਟ ਤੇ ਜਿੱਤ ਸਕਦਾ?
ਇਹ ਵੱਧ ਤੋਂ ਵੱਧ 1-2 ਸੀਟਾਂ ਮਾਰਾ ਮਰਦਾ ਮਰਾਉਂਦਾ ਭਾਵੇਂ ਲੈ ਜੇ, ਮੇਰੇ ਹਿਸਾਬ 'ਚ ਤਾਂ ਮੁਸ਼ਕਲ ਹੀ ਹੈ। ਸੰਤ ਜਰਨੈਲ ਸਿੰਘ ਨੂੰ ਇਹ ਜਿਹੜੇ ਗਦਾਰ ਬੰਦੇ ਨੇ ਨਾ ਮਰਵਾਇਆ, ਸੰਤ ਜਰਨੈਲ ਸਿੰਘ ਨਹੀਂ ਮਰਦਾ, ਇਹ ਗਦਾਰਾਂ ਬੰਦਿਆਂ ਆਪ ਹੱਥ ਖੜੇ ਕਰਕੇ ਬਾਹਰ ਨਿਕਲ ਆਏ ਨੇ। ਤੇ ਇਹਨਾਂ ਨੂੰ ਪਿੱਛੋਂ ਇੰਦਰਾ ਨੂੰ ਆਖਿਆ ਵੀ ਉੱਤੇ ਟੈਂਕ ਚੜਾ ਦਿਓ, ਹਮਲਾ ਕਰ ਦਿਓ। ਉਹ ਆਪਣੇ ਨੇਕਾ ਵਿੱਚ ਆਪਣੇ ਸ਼ਹੀਦ ਹੋ ਗਏ, ਜਿਹੜੇ ਸਿੰਘ ਸਿੰਘਣੀਆਂ ਨਿੱਕੇ ਨਿੱਕੇ ਬੱਚੇ। ਇਹ ਨਾ ਜ਼ੋਰ ਸਾਨੂੰ ਹੁਣ ਪੂਰਾ ਲਾਉਣਾ। ਇਹ ਆਰਐਸਐਸ ਦੇ ਬੰਦੇ ਨੇ, ਇਹ ਉੱਥੇ ਟੁੱਟ ਗਏ ਨੇ, ਇਹ ਉੱਥੇ ਅੱਡੋ ਅੱਡ ਹੋ ਗਏ ਨੇ, ਇਹ ਫਲਾਨ ਹੋ ਗਿਆ, ਢਮਕਾਨ ਹੋ ਗਿਆ। ਸਾਡੀ ਮੁੱਠੀ ਐ, ਸਾਡੀ ਪੱਕੀ ਜਿੱਤ ਏ। ਇੰਨਾ ਸਾਨੂੰ ਪਿਆਰ ਦਿੱਤਾ ਨਾ, ਇੰਨਾ ਪਿਆਰ ਦਿੱਤਾ ਤੇ ਮੇਰਾ ਮੁੰਡਾ ਉੱਥੇ ਬੈਠਾ ਕਰਕੇ ਦਿੱਤਾ ਹੈ, ਉਹ ਕੌਮ ਦਾ ਮੁੰਡਾ ਹੈ। 1 ਜੂਨ ਨੂੰ ਸਾਰਿਆਂ ਨੂੰ ਦੱਸ ਦੇਣਾ ਕਤੀੜਾਂ ਕੌਣ ਨੇ। ਅਸੀਂ ਤਾਂ ਪਹਿਲੇ ਦਿਨੋਂ ਆਖਿਆ ਸੀ, ਅੰਮ੍ਰਿਤਪਾਲ ਕੇ ਜੀਆਂ ਨੂੰ ਆਖਿਆ ਸੀ, ਜਿੱਥੇ ਜੇ ਤੁਹਾਨੂੰ ਮੌਤ ਆਈ ਤੇ ਸਾਡੀ ਵੀ ਨਾਲ ਆਈ, ਜੇ ਤੁਸੀਂ ਜਿਉਂ ਪਗੇ ਤਾਂ ਅਸੀਂ ਵੀ ਨਾਲ ਜਿਉਂ ਪਾਂਗੇ। ਅਸੀਂ ਅੰਮ੍ਰਿਤਪਾਲ ਨੂੰ ਜਿਤਾ ਕੇ ਤੇ ਫਿਰ ਆਪਦੇ ਘਰ ਜਾਣਾ।
ਹਲਕਾ khadoor sahib ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ Bhai Amritpal Singh ਦੇ ਚੋਣ ਪ੍ਰਚਾਰ 'ਚ ਪਹੁੰਚੇ ਹਾਂ। ਮੇਰੇ ਨਾਲ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਦੇ ਨਾਲ ਹੀ pradhan mantri baje ke ਉਹਨਾਂ ਦੇ ਬਾਪੂ ਜੀ ਮੇਰੇ ਨਾਲ ਨੇ, ਉਹਨਾਂ ਦੇ ਕੋਲੋਂ ਜਾਣਦੇ ਆ ਕਿਉਂਕਿ ਲਗਾਤਾਰ ਪ੍ਰਚਾਰ ਦੇ ਵਿੱਚ ਜੁਟੇ ਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ।
ਕਿਵੇਂ ਦਾ ਹੁੰਗਾਰਾ ਮਿਲ ਰਿਹਾ ਜੀ, ਪਿੰਡ ਪਿੰਡ ਜਾ ਰਹੇ ਹੋ?
ਹੁੰਗਾਰਾ ਬਹੁਤ ਜ਼ਿਆਦਾ ਮਿਲ ਰਿਹਾ, ਬਹੁਤੇ ਹੀ ਜ਼ਿਆਦਾ ਲੋਕ ਨਾ ਆਪਣੇ ਜਿਵੇਂ ਐਂ ਲੱਗਦੇ ਸਾਰੀ ਦੁਨੀਆ ਇੱਧਰ ਉਲਟ ਗਈ ਵੀ ਜਿੱਥੇ ਜਿਹੜੇ ਪਿੰਡ ਜਾਂਦੇ।
ਹਾਂਜੀ।
ਅੱਜ ਮੈਨੂੰ ਨਾ 20 ਦਿਨ ਹੋ ਚੱਲੇ ਨੇ, ਮੈਂ ਰੋਜ਼ਾਨਾ ਹੀ ਨਾਲ ਹੁੰਦਾ, ਕੋਈ ਦਿਨ ਨਹੀਂ ਕਿ ਜਿਹੜਾ ਮੈਂ ਨਾ ਗਿਆ ਵਾਂ, ਹਰੇਕ ਦਿਨ ਹੀ ਗਿਆ।
ਹਾਂ
ਵੀ ਜਿਵੇਂ ਹੁਣ 20 ਦਿਨ ਹੋ ਚੱਲੇ, 20 ਦਿਨਾਂ 'ਚ ਜਿੱਥੇ ਜਾਂਦੇ ਹਾਂ ਲੋਕੀ ਬਹੁਤ ਖੁਸ਼ ਹੁੰਦੇ ਨੇ। ਤੇ ਹੁਣ ਮੈਂ ਤਾਂ ਇੱਥੋਂ ਦਾ ਹੀ ਆਂਦਾ, ਜਿਹੜੇ ਦੂਜੇ ਆਪਣੇ ਬੰਦੇ ਖਲੋਂਦੇ ਨੇ, ਉਹ ਗੱਡੀਆਂ 'ਚ ਤੇਲ ਵੀ ਪਵਾਉਂਦੇ ਰਹਿੰਦੇ ਨੇ, ਲੋਕਾਂ ਦੇ ਬੋਝਾਂ ਵਨੇ ਵੇਂਹਦੇ ਰਹਿੰਦੇ, ਫੰਡ ਲਾ ਦਿੰਦੇ ਨੇ, ਵਿੱਚੋਂ ਤੋਂ ਉੱਤੋਂ ਫੰਡ ਆਉਂਦੇ ਨੇ।
ਹਾਂਜੀ,
ਇਹ ਜਿਹੜੇ ਆਪਣੀ ਇਹਨੇ ਨਾਲ ਆਪਣੀ ਸੰਗਤ ਚੱਲਦੀ ਏ, ਉਹ ਚੱਲਦੀ, ਉਹ ਤੇਲ ਵੀ ਨਹੀਂ ਪਵਾਉਂਦੀ, ਆਪੋ ਆਪਦਾ ਤੇਲ ਬਾਲਦੇ ਨੇ। ਜਿੰਨੀ ਵੀ ਸੰਗਤ ਨਾਲ ਚੱਲਦੀ, ਉਹ ਤੇਲ ਆਪੋ ਆਪਦਾ ਬਾਲਦੇ ਨੇ। ਤੇ ਜਿੱਥੇ ਜਾਈਦਾ ਏ ਉੱਥੇ ਬਹੁਤਾ ਹੀ ਜ਼ਿਆਦਾ ਹੁੰਗਾਰਾ ਮਿਲਦਾ। ਉਹ ਆਂਦੇ ਸਾਡੇ ਪਿੰਡ ਬੂਥ, ਬਾਹਰੇ ਪਿੰਡ ਦਾ ਤੇ ਸਾਡੇ ਪਿੰਡ ਬੂਥ ਹੀ ਨਹੀਂ ਲੱਗਣਾ ਉਹਨਾਂ ਦਾ, ਕਿਸੇ ਦਾ ਬੂਥ ਨਹੀਂ ਇਹ ਲੱਗਣ ਦੇਣਾ, ਅੰਮ੍ਰਿਤਪਾਲ ਦਾ ਬੂਥ ਲੱਗੇਗਾ।
ਅੱਛਾ, ਹਾਂ,
ਬਾਹਰੇ ਪਿੰਡਾਂ 'ਚ ਤਾਂ ਸਾਨੂੰ ਹੁੰਗਾਰਾ ਮਿਲਦਾ ਏ। ਤੇ ਕੋਈ ਭਾਵੇਂ ਕਿਤੇ ਮਾੜਾ ਮੋਟਾ, ਮੈਂ ਨਹੀਂ ਅੱਜ ਤਾਈਂ ਵੇਖਿਆ, ਮੈਂ ਤਾਂ ਉਹਨਾਂ ਦੀ ਗੱਡੀ 20 ਦਿਨ ਹੋ ਗਏ ਗੱਡੀ ਨਹੀਂ ਕੋਈ ਵੇਖੀ ਸੜਕ 'ਤੇ ਚੱਲਦੀ, ਨਹੀਂ ਤਾਂ 20 ਦਿਨਾਂ 'ਚ ਕਿਸੇ ਨਾ ਕਿਸੇ ਦੀ ਗੱਡੀ ਨਾ ਸਾਨੂੰ ਦਿਸੇ ਚੱਲਦੀ, ਕਿਸੇ ਦੀ ਗੱਡੀ ਨਹੀਂ ਮੈਂ ਚੱਲਦੀ।
ਹਾਂ।
ਮੈਨੂੰ 20 ਦਿਨ ਅੱਜ ਹੋ ਚੱਲੇ, ਮੈਨੂੰ ਨਹੀਂ ਗੱਡੀ ਕੋਈ ਮਿਲੀ ਉਹਨਾਂ ਦੀ ਚੱਲਦੀ ਕਿਸੇ ਪਾਸੇ।
ਅੱਛਾ, ਜੇਲ੍ਹ ਦੇ ਵਿੱਚੋਂ ਗੱਲ ਹੁੰਦੀ ਹੋਊਗੀ ਬੇਟੇ ਦੇ ਨਾਲ, ਉਹਨਾਂ ਵੱਲੋਂ ਕੀ ਕਿਹਾ ਗਿਆ ਇਲੈਕਸ਼ਨ ਨੂੰ ਲੈ ਕੇ?
ਬੇਟੇ ਵੱਲੋਂ ਗੱਲ ਹੁੰਦੀ ਸੀ, ਬੇਟੇ ਵੱਲੋਂ ਹੁਣ ਤਾਂ ਗੱਲ ਨਹੀਂ ਹੋਈ, ਅਸੀਂ ਪਹਿਲਾਂ ਉਦੋਂ ਗਏ ਹਾਂ ਤੇ ਬੇਟੇ ਸਾਡੇ ਨੇ ਇਹ ਗੱਲ ਆਖੀ ਸੀ, ਜਿੱਥੇ ਅੰਮ੍ਰਿਤਪਾਲ ਹਰੀ ਮਰਨਗੇ ਤੇ ਮਰਨਾ, ਤੁਸੀਂ ਉਹਨਾਂ ਦੇ ਮਾਂ ਪਿਓ ਦੇ ਨਾਲ ਉੱਥੇ ਹੀ ਰਹਿਣਾ ਹੈ। ਜੇ ਅਸੀਂ ਉੱਥੇ ਧਰਨਾ ਲਾਇਆ ਸੀ 2.5 ਮਹੀਨੇ, ਵੀ ਉੱਥੇ ਅਸੀਂ 2.5 ਮਹੀਨੇ ਰਹੇ ਹਾਂ ਪੂਰੇ, ਤੇ ਜਿਹੜਾ ਵਿਰਸਾ ਵਲਟੋਇਆ ਇਹਨੇ ਪਤਾ ਕੀ ਗੱਲ ਆਖੀ ਸੀ, ਉਹ ਆਂਦਾ ਸੀ ਵੀ ਕਿਹੜਾ ਰਾਤੋਂ ਰਾਤ ਪੰਥ ਤੋਂ ਉਤਰਿਆ ਏ ਤੇ ਰਾਤੋਂ ਰਾਤ ਚੜ੍ਹ ਗਿਆ ਏ, ਤੇ ਕਿਹੜਾ ਇਹਨਾਂ ਦਾ ਪੰਥ ਹੈ ਤੇ ਕਿਉਂ ਇਹਨਾਂ ਨੂੰ ਖਿਲਾਰ ਗਿਆ ਏ।
ਹਾਂ, ਹੂੰ,
ਉਹ ਆਂਦਾ ਇਹ ਆਰਐਸਐਸ ਦੇ ਬੰਦੇ ਨੇ, ਉਹ ਇਹਨਾਂ ਆਰਐਸਐਸ ਦੇ ਬੰਦੇ ਗਿਣਦਾ ਹੈ। ਤੇ ਉਹਨੂੰ ਅਸੀਂ ਇਹ ਗੱਲ ਪੁੱਛਣੇ ਆ, ਜਦੋਂ ਉੱਥੇ ਹੁੰਦੇ ਸੀ ਰਾਤ ਨੂੰ 30-30 ਸਰਪੰਚ ਮੋਹਤਬਾਰ ਬੰਦੇ ਜਾਂਦੇ ਸੀ ਤੇ ਉਹ ਜਾ ਕੇ ਆਂਦੇ ਸੀ ਆਪਾਂ ਅੰਮ੍ਰਿਤਪਾਲ ਸਿੰਘ ਨੂੰ ਖਿਲਾਰ ਗਏ ਚੋਣਾਂ 'ਚ ਤੇ ਅਸੀਂ ਵੋਟਾਂ ਪਾਵਾਂਗੇ, ਤੇ ਅਸੀਂ ਨਾ ਕੀਤੀ ਹੈ, ਉਹਦੇ ਮਾਂ ਪਿਓ ਨਾ ਕੀਤੀ ਹੈ, ਨਹੀਂ ਅਸੀਂ ਨਹੀਂ ਇਸ ਕੰਮ 'ਚ ਆਉਣਾ, ਨਹੀਂ ਆਉਣਾ।
ਅੱਛਾ,
ਜ਼ਿਆਦਾ ਲੋਕਾਂ ਨੇ ਬਹੁਤਾ ਹੀ ਜ਼ਿਆਦਾ ਕੀਤਾ। ਫਿਰ ਅੰਮ੍ਰਿਤਪਾਲ ਦੇ ਫਿਰ ਪੱਪਲਪ੍ਰੀਤ ਦਾ ਇੱਕ ਮਾਮਾ ਤੇ ਉਹਦੇ ਚਾਚਾ ਤੇ ਉਹਦਾ ਡੈਡੀ ਗਏ।
ਹਾਂ
ਤੇ ਮੈਂ ਜਾਣ ਲੱਗਿਆ ਪਤਾ ਪੱਪਲਪ੍ਰੀਤ ਦੇ ਮਾਮੇ ਨੂੰ ਕੀ ਆਖਿਆ, ਮੈਂ ਉਹਨੂੰ ਹੱਸਦਾ ਹੁੰਦਾ, ਮੈਂ ਕਿਹਾ 4 ਕਿੱਲ ਲੈ ਜਾ ਤੇ ਨਾਲ ਹਥੌੜਾ ਲੈ ਜਾ ਤੇ ਹੁਣ ਠੋਕ ਕੇ ਥੱਲੋਂ ਮੇਲ ਕੇ ਆਉਣੀ, ਵੀ ਉਹਦੀ ਹਾਂ ਕਰਾ ਕੇ ਮੁੜਨਾ ਹੀ।
ਹਾਂ, ਅੱਛਾ,
ਤੇ ਉਹ ਜਦੋਂ ਗਏ ਤੇ ਉਹਨੇ ਆਖਿਆ ਚਲੋ ਸੰਗਤ ਸਾਰੀ ਆਂਦੀ ਤੇ ਮੈਂ ਖਲੋ ਜਾਂਦਾ, ਤੇ ਨਹੀਂ ਤਾਂ ਉਹ ਆਂਦਾ ਸੀ ਮੈਂ ਨਹੀਂ ਖਲੋਣਾ। ਤੇ ਉਹ ਆਂਦਾ ਸੰਗਤ ਹੁਣ ਪੰਜ ਪਿਆਰੇ ਜੇ ਕੋਈ ਨੂੰ ਆਖਣ ਤੇ ਉਹ ਉਹਨਾਂ ਗੱਲ ਫਿਰ ਮੰਨਣੀ ਪੈਂਦੀ। ਉਹ ਤਾਂ ਮਹਾਰਾਜ ਵੀ ਮੰਨ ਲਈ, ਪਰਮਾਤਮਾ ਵੀ ਮੰਨ ਲਈ, ਪੰਜਾਂ ਪਿਆਰਿਆਂ ਨੇ ਹੁਕਮ ਕੀਤਾ ਤੇ ਉਹਨਾਂ ਮੰਨ ਲਿਆ ਸੀ। ਤੇ ਫਿਰ ਉਹਨੇ ਗੱਲ ਮੰਨ ਲਈ, ਉਹਨੇ ਕਿਹਾ ਚੱਲ ਮੈਂ ਖਲੋ ਜਾਂਦਾ। ਉਹ ਜਦੋਂ ਆ ਕੇ ਖਲੋ ਗਿਆ ਤੇ ਜਿਹੜਾ ਆਪਣੇ ਵਲਟੋਹੇ ਹਰੀ ਨੇ ਜਾਂ ਹੋਰ ਬੰਦੇ ਨੇ, ਉਹ ਆਪਣਾ ਖਾਸ ਦੇਵ ਜਿਹੜਾ ਵਕੀਲ ਏ ਰਾਜਦੇਵ, ਆਂਹਦੇ ਨੇ ਉਹਨੇ ਆਣ ਕੇ ਐਲਾਨ ਪਹਿਲਾਂ ਕੀਤਾ ਹੈ।
ਰਾਜਦੇਵ,
ਚੱਲ ਉਹਨੇ ਐਲਾਨ ਉਹਨੇ ਆਖਤਾ ਹੋਣਾ, ਉਹ ਵੀ ਜਾਂਦਾ ਹੈ, ਉਹ ਵੀ ਜਾਂਦਾ, ਵਕੀਲ ਜੋ ਹੋਇਆ, ਤੇ ਉਹਨੂੰ ਵੀ ਉਹਨੇ ਹਾਂ ਕਰਤੀ ਹੋਣੀ ਏ, ਤੇ ਉਹਨੇ ਆਣ ਕੇ ਚੱਲ ਉਹਨੇ ਹਾਂ ਚ ਹਾਂ ਮਾੜੀ ਮੋਟੀ ਰਲਾਤੀ ਹੋਣੀ, ਤੇ ਉਹਨੇ ਆਣ ਕੇ ਆਖਿਆ ਵੀ ਅੰਮ੍ਰਿਤਪਾਲ ਵੋਟਾਂ 'ਚ ਖਲੋ ਗਿਆ ਏ। ਉੱਥੋਂ ਇਹਨਾਂ ਬਣਾਤਾ ਵੀ ਆਰਐਸਐਸ ਦਾ ਬੰਦਾ ਏ, ਆਰਐਸਐਸ ਦਾ ਬੰਦਾ ਏ।
ਅੱਛਾ, ਇੱਕ ਆਰਐਸਐਸ ਦੇ ਬੰਦੇ ਦੀ ਗੱਲ ਹੈ ਨਾ, ਵਿਰਸਾ ਸਿੰਘ ਵਲਟੋਹਾ ਕਰ ਰਹੇ ਨੇ, ਅੰਮ੍ਰਿਤਪਾਲ ਨੂੰ ਦੱਸ ਰਹੇ, ਹੋਰ ਵੀਡੀਓਜ਼ ਵੀ ਬਹੁਤ ਅੱਜ ਕੱਲ੍ਹ ਜਾਰੀ ਕਰ ਰਹੇ ਨੇ। ਤੁਹਾਨੂੰ ਲੱਗਦਾ ਵੀ ਫਰਕ ਪੈ ਰਿਹਾ ਕੋਈ ਕੰਪੇਨ ਦੇ ਉੱਤੇ? ਉਹ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵੱਲੋਂ ਲਗਾਤਾਰ ਕੋਸ਼ਿਸ਼ਾਂ ਹੋ ਰਹੀਆਂ ਨੇ।
ਵਿਰਸਾ ਵਲਟੋਹਾ ਜਿੱਥੇ ਮਰਜ਼ੀ ਜ਼ੋਰ ਲਾ ਲੇ, ਇਹ ਜਿੰਨੀ ਮਾਝੇ ਦੀ ਵੋਟ ਏ, ਮਾਝਾ, ਦੁਆਬਾ, ਮਾਲਵਾ, ਇਹ ਤਿੰਨਾਂ ਹਲਕਿਆਂ ਦੀਆਂ ਵੋਟਾਂ ਇੱਥੇ ਪੈਣੀਆਂ, ਮਾਝੇ ਦੀਆਂ, ਦੁਆਬੇ ਦੀਆਂ ਤੇ ਮਾਲਵੇ ਦੀਆਂ, ਇਹ ਤਿੰਨਾਂ ਹਲਕਿਆਂ ਦੀਆਂ ਵੋਟਾਂ ਪੈਣੀਆਂ ਨੇ। ਉਹ ਜਿੱਥੇ ਮਰਜ਼ੀ ਜ਼ੋਰ ਲਾ ਲੇ, ਉਹਨੇ ਤਾਂ ਸਾਨੂੰ ਕਤੀੜਾਂ ਵੀ ਆਖ ਦਿੱਤਾ ਹੈ। ਤੁਸੀਂ ਸੁਣੀ ਉਹਦੀ, ਸੁਣੀਏ ਨਾ, ਉਹਨੇ ਆਖਿਆ ਕਤੀੜਾਂ ਨੇ। ਉਹ ਜਿੰਨਾ ਮਰਜ਼ੀ ਸਾਨੂੰ ਕਤੀੜਾਂ ਆਖ ਲੇ, ਜੋ ਮਰਜ਼ੀ ਆਖ ਲੇ, ਹੋਰ ਵੀ ਲਾਰੇ ਲੱਪੇ ਜੋ ਮਰਜ਼ੀ ਕਰ ਲਵੇ, ਪਰ ਵੋਟ ਉਹਨੂੰ ਇੱਕ ਨਹੀਂ ਪੈਣੀ। ਅੰਮ੍ਰਿਤਪਾਲ ਨੇ ਜਿੱਤਣਾ ਹੈ, ਜਿੱਤਣਾ ਵੀ 8-9 ਲੱਖ ਵੋਟ ਤੇ ਇਦੂੰ ਘੱਟ ਨਹੀਂ ਜਿੱਤਣਾ। ਮੈਂ ਅੱਜ ਤੁਹਾਨੂੰ ਕਹਿ ਦਿੱਤਾ ਜੀ, 8-9 ਲੱਖ ਵੋਟ ਘੱਟੋ ਘੱਟ ਪੈਣੀ ਹੈ। ਅਸੀਂ ਜਿੱਥੇ ਜਾਂਦੇ ਹਾਂ ਸਾਨੂੰ ਇੰਨਾ ਦਵਾਉਂਦੇ ਨੇ, ਜੇ 1100 ਵੋਟ ਹੈ ਤੇ ਉਹਨੇ 1100 1050 ਵੋਟ ਪੈ ਜੀ, 50 ਵੋਟਾਂ ਚਲੋ ਕੋਈ ਮਰਿਆ, ਕੋਈ ਖਪਿਆ, ਕੋਈ ਕਿਤੇ ਗਿਆ ਹੁੰਦਾ, ਉਹ ਭਾਵੇਂ ਨਾ ਪੈਣ। ਜੇ 2000 ਵੋਟ ਏ, ਉਹਦੇ ਚੋਂ ਸਾਡੀ 2100 ਵੋਟ ਪਏਗੀ, 100 ਵੋਟ ਭਾਵੇਂ ਨਾ ਪਵੇ, ਇੰਨਾ ਘਾਰਾ ਮਿਲਣ ਡਿਆ ਆ।
ਕਾਂਗਰਸ ਦਾ ਉਮੀਦਵਾਰ ਕੁਲਬੀਰ ਸਿੰਘ ਜੀਰਾ ਕਹਿੰਦੇ ਵੀ ਵੋਟ ਇਸ ਵਾਰੀ ਫੇਰ ਕਾਂਗਰਸ ਨੂੰ ਕਹਿੰਦੇ ਫਾਇਦਾ ਮਿਲ ਜਾਣਾ ਆ, ਆਪਸ 'ਚ ਵੋਟ ਵੰਡੀ ਜਾਣੀ ਆ, ਪੰਥਕ ਵੋਟ।
ਮੈਂ ਜੀਰੇ ਨੂੰ ਤੁਹਾਡੇ ਰਾਹੀਂ ਆ ਨਾ, ਜੀਰੇ ਦੀਆਂ ਨੇ ਇਹਨਾਂ ਦੀਆਂ ਜ਼ਮਾਨਤਾਂ ਮੈਂ ਤਾਂ ਨਾ ਜ਼ਬਤ ਹੋਣੀਆਂ ਨੇ, ਜਿੱਥੋਂ ਤੇ ਮੈਨੂੰ ਹੈ ਨਾ ਜ਼ਮਾਨਤਾਂ ਜ਼ਬਤ ਹੋਣੀਆਂ ਨੇ। ਇਹਨਾਂ ਦੀ ਤਾਂ ਮੈਂ ਕਿਤੇ ਗੱਡੀ ਨਹੀਂ ਵੇਖੀ, ਕਿਤੇ ਇਕੱਠ ਨਹੀਂ ਵੇਖਿਆ, ਤੇ ਇਹ ਕਿਵੇਂ ਆਖਣਗੇ ਵੀ ਉਹਨੂੰ ਫਾਇਦਾ ਮਿਲ ਜਾਣਾ ਹੈ? ਕਿਸੇ ਨੂੰ ਫਾਇਦਾ ਨਹੀਂ ਮਿਲਣਾ। ਇਹ ਜਿਹੜੀਆਂ ਚਾਰੇ ਪਾਰਟੀਆਂ ਨੇ, ਜਿਵੇਂ ਊਠ ਖਾ ਕੇ ਨੇ ਘਾਹ ਜਿਹਾ ਖਾ ਕੇ ਤੇ ਮੂੰਹ ਲਮਕਾ ਕੇ ਘਰ ਨੂੰ ਤੁਰਿਆ ਜਾਂਦਾ ਥੱਲੇ ਬੁੱਲ ਕਰਕੇ, ਇਹਨਾਂ ਚੌਂ ਪਾਰਟੀਆਂ ਨੇ ਐਵੇਂ ਜਾਣਾ ਜੇ। 1 ਜੂਨ ਨੂੰ ਜਦੋਂ ਵੋਟਾਂ ਪਈਆਂ, ਉਹ 84 ਵਾਲਾ ਹੀ ਇਹ ਕੰਮ, 6 ਜੂਨ ਤਾਂ ਹੀ ਨਹੀਂਗਾ 84 ਵਾਲਾ ਏ ਆਉਂਦੀ, ਉਹ ਜੂਨ ਆਉਂਦੀ ਏ। ਤੇ ਉਹ 4 ਜੂਨ ਨੂੰ ਗਣੀਤ ਜਾਣੀ ਅੱਬਲ ਤਾਂ ਇਹਨਾਂ 1 ਜੂਨ ਨੂੰ ਹੀ ਪਤਾ ਸਾਨੂੰ ਤਾਂ ਹੁਣ ਲੱਗਾ ਖਰਾ ਜਿੱਤੇ ਹੋਏ ਅਸੀਂ ਤਾਂ, ਤੇ ਇਹਨਾਂ ਨੂੰ ਪਤਾ ਵੀ ਇਹਨਾਂ ਨੂੰ ਲੱਗ ਗਿਆ ਏ। ਹੁਣ ਕਦੀ ਤਾਂ ਕੁਛ ਆਂਦਾ ਵਲਟੋਹਾ, ਕਦੀ ਕੁਛ ਆਂਦਾ ਏ, ਤੇ ਸਾਡੀ ਪੱਕੀ ਜਿੱਤ ਏ, ਤੇ ਜਿੱਤ ਵੀ 8-9 ਲੱਖ ਵੋਟ ਤੇ ਇਦੂੰ ਘੱਟ ਜਿੱਤ ਨਹੀਂ ਹੋਣੀ।
ਜੇ ਸ਼੍ਰੋਮਣੀ ਅਕਾਲੀ ਦਲ ਫਰਜ਼ ਕਰੋ ਹਨਾ ਇੱਥੋਂ ਉਮੀਦਵਾਰ ਨਾ ਖੜਾ ਕਰ ਰਿਹਾ, ਜਿਹੜਾ ਅਖੀਰ ਤੱਕ ਚਰਚਾ ਚੱਲੀ ਗਈ, ਕਿਉਂਕਿ khadoor sahib ਦੀ ਸੀਟ ਸਭ ਤੋਂ ਬਾਅਦ ਦੇ ਵਿੱਚ ਐਲਾਨੀ ਉਹਨਾਂ ਨੇ, ਤਾਂ ਇਹ ਚੀਜ਼ ਦਾ ਫਾਇਦਾ ਮਿਲਦਾ ਉਹਨਾਂ ਨੂੰ ਪੰਜਾਬ 'ਚ ਬਾਕੀ ਸੀਟਾਂ ਤੇ?
ਹਾਂ, ਉਹਨਾਂ ਦੂਜੀਆਂ 12 ਕਿ 11 ਫੀਟਾਂ ਹੀ ਉਹਨਾਂ ਸਾਰਾ ਫਾਇਦਾ ਉੱਥੇ ਮਿਲਣਾ। ਜੇ ਇੱਥੇ ਹਲਕੇ 'ਚ ਨਾ ਇੱਥੇ khadoor sahib ਖਿਲਾਰ ਦੇ, ਅਕਾਲੀ ਦਲ ਆਪਦਾ, ਤੇ ਉਹਨਾਂ ਬਹੁਤ ਫਾਇਦਾ ਮਿਲਣਾ ਸੀ। ਹੁਣ ਵੇਖ ਲਾ, ਉਹਨੇ ਖਿਲਾਰਿਆ, ਮਾਨ ਨੇ ਖਿਲਾਰਿਆ ਆਪਣੇ ਨੂੰ, ਇਹਨੂੰ ਬਲੇਰ ਨੂੰ, ਤੇ ਬਲੇਰ ਨੇ ਕਾਗਜ਼ ਵਾਪਸ ਲੈ ਲਏ ਵੀ ਉਹਨੇ ਚੁੱਕ ਲਏ ਨੇ ਕਾਗਜ਼। ਪਹਿਲਾਂ ਤੇ ਆਂਦੇ ਸੀ ਕਾਗਜ਼ ਹੀ ਨਹੀਂ ਇਹਨਾਂ ਇਹਦੇ ਦਾਖਲ, ਕਾਗਜ਼ ਹੀ ਨਹੀਂ ਹੋਣੀ ਇੱਥੋਂ ਦੇ, ਇਹਨਾਂ ਜ਼ੋਰ ਲਾਇਆ ਅਸੀਂ ਇਹਦੇ ਕਾਗਜ਼ ਹੀ ਨਹੀਂ ਹੋਣੇ, ਆਪਦਾ ਜ਼ੋਰ ਲਾਈ ਬੈਠੇ ਸੀ, ਕਾਗਜ਼ ਨਹੀਂ ਇਹਦੇ ਆਉਣੇ, ਤੇ ਇਹਨੇ ਕਿੱਥੋਂ ਬਈ ਇੱਥੋਂ ਦੇ ਜ਼ੋਰ ਲਾਇਆ, ਤੇ ਸਾਡੇ ਕਾਗਜ਼ ਵੀ ਸਹੀ ਹੋ ਗਏ ਨੇ, ਸਾਡਾ ਸਾਰਾ ਕੁਝ ਸਹੀ ਹੋ ਗਿਆ ਹੈ। ਇਹ ਵੰਡਦੇ ਨੇ ਨਸ਼ਾ, ਇਹ ਜਿਹੜੀਆਂ ਪਾਰਟੀਆਂ ਸ਼ਰਾਬ ਤੇ ਨਸ਼ਾ ਵੰਡਦੀ ਹੈ, ਤੇ ਸਾਡੇ ਨਾ ਕੱਲ ਜਗਰਾਵਾਂ 'ਚ 2 ਦਿਨ ਗੱਡੀ ਭਰ ਕੇ ਕੇਲਿਆਂ ਦੀ ਲਿਆਂਦੇ ਰਹੇ, ਸਾਰੇ ਕੇਲੇ ਤੇ ਬਰਫੀ ਇੱਥੇ ਵੰਡਦੇ ਰਹੇ ਨੇ।
ਅੱਛਾ,
ਇਹ ਪਾਰਟੀਆਂ ਨਸ਼ਾ ਵੰਡਦੀਆਂ ਨੇ, ਤੇ ਅਸੀਂ ਕਿਸੇ ਨੂੰ ਆਂਦੇ ਨਹੀਂ ਗਏ ਵੀ ਕੋਈ ਚੀਜ਼ ਲਿਆ, ਤੇ ਆਪਣੇ ਆਪ ਲਿਆਂਦਾ, ਤੇ ਇਹਨਾਂ ਦੇ ਆਖਿਆ ਵੀ ਨਹੀਂ ਆਉਂਦੀ। ਤੇ ਜਿੱਤੇਗਾ ਕਿ ਨਾ ਜਿੱਤੇਗਾ ਦੱਸੋ ਮੈਨੂੰ।
ਪਰਿਵਾਰਕ ਸਵਾਲ ਹੈ ਇੱਕ, ਜਦੋਂ ਦਾ ਨਾ ਪ੍ਰਧਾਨ ਮੰਤਰੀ ਅੰਦਰ ਗਿਆ, ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਤੁਹਾਡੇ ਕਹਿ ਲਓ ਜ਼ਿੰਦਗੀ 'ਚ ਕੀ ਫਰਕ ਕੀ ਪਿਆ ਪਰਿਵਾਰਕ ਤੌਰ ਤੇ? ਜਿਹੜੀ ਜ਼ਿੰਮੇਵਾਰੀਆਂ ਉਹ ਸਾਂਭਦਾ ਸੀ, ਖੇਤੀਬਾੜੀ ਸਾਰਾ ਘਰੇਲੂ, ਮੈਂ ਸਮਝਣਾ ਚਾਹੁੰਦਾ ਸਾਲ ਸਵਾ ਸਾਲ ਹੋ ਗਿਆ ਜਾਂ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਕੀ ਬਦਲਾਅ ਆਏ ਨੇ?
14 ਮਹੀਨੇ ਵਿੱਚ 14 ਮਹੀਨੇ ਵਿੱਚ ਚੱਲੇ ਨੇ। ਉਹ ਕੀ ਸਾਂਭਦਾ ਸੀ? ਉਹ ਉਦੋਂ ਵੀ ਕੁਛ ਨਹੀਂ ਸਾਂਭਦਾ ਵੀ ਤੁਹਾਨੂੰ ਮੈਂ ਦੱਸਾਂ ਜੀ।
ਅੱਛਾ,
ਉਹ ਜਿਹੜਾ ਨਾ ਇਹਨੇ ਆਹ ਰੰਗ ਲਿਆਂਦੇ ਨੇ, ਇੰਨੀ ਦੁਨੀਆ ਤੇ ਮੈਨੂੰ ਫਰਾਇਆ, ਤੇ ਜਿੰਨੇ ਮੇਰਾ ਮਾਣ ਕਰਦੇ ਨੇ, ਕੋਈ ਤਾਂ ਬਾਪੂ ਮੇਰੀ ਗੱਡੀ 'ਚ ਬਹਿ ਜਾ, ਦੂਜਾ ਉਹਦੇ 'ਚ ਕੱਢਦਾ, ਮੇਰੇ ਆਂਦਾ ਮੇਰੇ ਵਾਲੀ ਗੱਡੀ ਬਹਿ ਜਾ। ਜੇ ਇੱਥੇ ਆਉਣੇ ਆ ਤੇ ਮੇਰੇ ਤੋਂ ਵੱਡੀ ਉਮਰ ਦੇ ਮੇਰੇ ਗੋਡੀਆਂ ਹੱਥ ਲਾਉਂਦੇ ਨੇ, ਤੇ ਇੰਨਾ ਸਾਨੂੰ ਕੌਮ ਨੇ ਇੰਨਾ ਸਾਨੂੰ ਪਿਆਰ ਦਿੱਤਾ ਨਾ, ਇੰਨਾ ਪਿਆਰ ਦਿੱਤਾ, ਤੇ ਮੇਰਾ ਮੁੰਡਾ ਉੱਥੇ ਬੈਠਾ ਕਰਕੇ ਦਿੱਤਾ ਹੈ। ਕੌਮ, ਉਹ ਕੌਮ ਦਾ ਮੁੰਡਾ ਹੈ। ਜੇ ਕੌਮ ਉਹਦੀ ਸੁਣੀ ਹੈ, ਕੌਮ ਦੀ, ਕੌਮ ਨੇ ਉਹਦੀ ਹਿਫਾਜ਼ਤ ਕੀਤੀ ਹੈ, ਤੇ ਕੌਮ ਨੇ ਮੈਨੂੰ ਇੰਨਾ ਉਹਨਾਂ ਪਿਆਰ ਦਿੱਤਾ ਹੈ ਵੀ ਬਹੁਤਾ ਹੀ ਜ਼ਿਆਦਾ, ਇੰਨੀ ਜੋਗੇ ਨਹੀਂ ਹੈ ਜਿੰਨਾ ਸਾਨੂੰ ਪਿਆਰ ਦਿੱਤਾ ਹੈ ਕੌਮ ਨੇ, ਵੀ ਹੱਥਾਂ ਤੇ ਚੁੱਕੀ ਫਿਰਦੇ ਨੇ। ਇੱਥੇ ਮੈਂ ਇੱਥੇ ਆਉਣਾ ਮਾਝੇ 'ਚ, ਇੱਥੇ ਜਿਹੜਾ ਮਰਜ਼ੀ ਮੈਨੂੰ ਬਾਪੂ ਜੀ ਬਾਪੂ ਜੀ, ਮੈਨੂੰ ਜਿੰਨਾ ਨਹੀਂ ਪਤਾ ਉਹ ਵੀ ਆਂਦਾ ਬਾਪੂ ਜੀ ਤੁਸੀਂ ਸਾਡੇ ਘਰ ਰਵੋ, ਜੇ ਦੂਜਾ ਆਂਦਾ ਬਾਪੂ ਜੀ ਸਾਡੇ ਘਰ ਰਵੋ। ਤੇ ਮੈਂ ਨਾ ਜੇ ਕਿਸੇ ਦੇ ਘਰ ਕਿਤੇ ਮੈਂ ਬਹੁਤਾ ਰਿਹਾ ਨਹੀਂ, ਜੇ ਇੱਕ ਦੋ ਦੇ ਮੈਂ ਰਿਹਾ ਤੇ ਮੈਨੂੰ ਐਂ ਹੋਇਆ ਜਿਵੇਂ ਮੈਂ ਆਪਦੇ ਘਰ ਹੀ ਰਹਿ ਪਿਆ।
ਹਾਂ
ਉਹ ਜਿਹੜੀਆਂ ਕੁੜੀਆਂ ਉਹਨਾਂ ਦੀਆਂ ਘਰ ਨੇ, ਆਪਣੀਆਂ ਨੂੰਹਾਂ ਧੀਆਂ ਨੇ, ਜਾਂ ਧੀਆਂ ਨੇ ਜਿਹੜੀਆਂ ਉਹਨਾਂ ਦੀਆਂ ਨੂੰਹਾਂ ਨੇ ਤੇ ਮੇਰੀਆਂ ਧੀਆਂ ਹੀ ਨੇ, ਤੇ ਉਹਨਾਂ 'ਚ ਕੋਈ ਫਰਕ ਨਹੀਂ ਲੱਗਦਾ। ਜਿਵੇਂ ਮੈਂ ਅੱਗੇ ਬੜੇ ਚਿਰ ਦਾ ਇਹਨਾਂ ਦੇ ਘਰ, ਬਹੁਤੇ ਚਿਰ ਦਾ ਆਉਣਾ, ਇਸ ਤਰ੍ਹਾਂ ਮਤਲਬ ਲੱਗਾ ਫਿਰ ਜਿਵੇਂ ਬਹੁਤੇ ਚਿਰ ਦਾ ਇਹਨਾਂ ਦੇ ਘਰ ਅੱਗੇ ਹੀ ਵਰਤਾ ਵਰਤਾ ਸਾਡਾ।
ਹਾਂ
ਸਾਡਾ ਇੱਥੋਂ ਦੇ ਇਹਨਾਂ ਮਾਝੇ ਵਾਲਿਆਂ ਦਾ ਪਿਆਰ ਏ। ਤੇ ਹੁਣ ਮਾਝੇ ਵਾਲਿਆਂ ਨੂੰ ਮੈਂ ਹੋਰ ਆਖਰੀ ਤੁਹਾਡੇ ਰਾਹੀਂ ਆ ਨਾ, ਮਾਝੇ ਵਾਲਿਆਂ ਵੋਟਾਂ ਪਾ ਪਾ ਕੇ ਤੇ ਅੰਤ ਹੀ ਨਹੀਂ ਛੱਡਣਾ, ਤੇ ਤੁਸੀਂ ਵੀ 2 ਦਿਨ ਸਾਡੇ ਨਾਲ ਲਾ ਕੇ ਵੇਖ ਲਿਆ ਜੀ ਵੀ ਕਿਵੇਂ ਕੰਮ ਚੱਲਦਾ, ਤੁਹਾਨੂੰ ਆਪੇ ਪਤਾ ਲੱਗ ਜਾਣਾ ਹੈ।
ਹਾਂ
ਤੇ ਦੂਜੀ ਮੈਂ ਬੇਨਤੀ ਇਹ ਕਰਨਾ ਵੀ ਇਹ ਜਿਹੜੇ ਵਲਟੋਹੇ ਹਰੀ ਬੰਦੇ ਨੇ, ਇਹ ਸੰਤ ਜਰਨੈਲ ਸਿੰਘ ਨੂੰ ਇਹ ਜਿਹੜੇ ਗਦਾਰ ਬੰਦੇ ਨੇ ਨਾ ਮਰਵਾਇਆ। ਸੰਤ ਜਰਨੈਲ ਸਿੰਘ ਨਹੀਂ ਮਰਦਾ। ਇਹ ਗਦਾਰਾਂ ਬੰਦਿਆਂ ਆਪ ਹੱਥ ਖੜੇ ਕਰਕੇ ਬਾਹਰ ਨਿਕਲ ਆਏ ਨੇ ਤੇ ਇਹਨਾਂ ਨੂੰ ਪਿੱਛੋਂ ਇੰਦਰਾ ਨੂੰ ਆਖਿਆ ਵੀ ਉੱਤੇ ਟੰਕ ਚੜਾ ਦਿਓ, ਹਮਲਾ ਕਰ ਦਿਓ। ਉਹ ਆਪਣੇ ਨੇਗਾ ਵਿੱਚ ਆਪਣੇ ਸ਼ਹੀਦ ਹੋ ਗਏ। ਜਿਹੜੇ ਸਿੰਘ ਸਿੰਘਣੀਆਂ, ਨਿੱਕੇ ਨਿੱਕੇ ਬੱਚੇ, ਉਹਨਾਂ ਦੀਆਂ ਫੋਟੋ ਲੱਗੀਆਂ ਹੋਈਆਂ ਥੱਲੇ ਵੀ ਉਹ ਸਾਰੇ ਸ਼ਹੀਦ ਹੋ ਗਏ ਨੇ। ਤੇ ਜਿਹੜੇ ਇਹ ਨੇ, ਇਹਨਾਂ ਨੇ ਉੱਥੇ ਟੰਕ ਚੜਾ ਤੇ ਆਪ ਬਾਹਾਂ ਖੜੀਆਂ ਕਰਕੇ ਜਿਹੜੇ ਇਹ ਅਕਾਲੀ ਦਲ ਨਹੀਂ ਮਾੜਾ, ਇਹ ਜਿਹੜੇ ਬੰਦੇ, ਇਹ ਜਿਹੜੇ ਬਾਦਲ ਲਾਣਾ ਮਾੜਾ, ਇਹ ਬਾਦਲ ਲਾਣਾ ਮਾੜਾ, ਅਕਾਲੀ ਦਲ ਭੋਰਾ ਨਹੀਂ ਮਾੜਾ। ਅਕਾਲੀ ਦਲ ਜਿਹੜੀ ਪੁਰਾਣੀ ਪਾਰਟੀ ਏ, ਇੰਨੇ ਇੰਨੇ ਬਈ ਸ਼ਹੀਦੀਆਂ ਦੇ ਕੇ ਬਣੀ ਪਾਰਟੀ, ਤੇ ਉਹ ਨਹੀਂ ਮਾੜੀ। ਤੇ ਮਾੜਾ ਅਕਾਲੀ ਦਲ, ਮੈਂ ਤਾਂ ਮਾੜਾ ਆਖਾਂਗੇ ਜਿਹੜੇ ਵਿੱਚ ਵੜੇ ਨੇ ਬੰਦੇ, ਇਹ ਬਾਦਲ ਕੇ ਮਾੜੇ ਨੇ, ਅਕਾਲੀ ਦਲ ਵੀਰੋ ਨਹੀਂ ਜੇ ਮਾੜਾ। ਤੇ ਜਿੰਨੇ ਵੀ ਇਹ ਜੀਰੇ ਦੇ, ਤੁਸੀਂ ਜੀਰੇ ਨੂੰ ਆਂਦੇ ਜੇ, ਡੀਜੇਪੀ ਨੂੰ ਆਂਦੇ ਜੇ, ਇਹਨਾਂ ਦੀਆਂ ਜ਼ਮਾਨਤਾਂ ਮੈਂ ਤਾਂ ਹੋਣੀਆਂ ਜ਼ਬਤ ਨੇ। ਇਹ ਆਂਦਾ ਮੈਂ ਉੱਥੇ ਜਿੱਤਣਾ, ਇਹਦੀ ਜ਼ਮਾਨਤ ਜ਼ਬਤ ਨਾ ਮੈਨੂੰ ਕਹਿ ਦਿਆ ਜੇ।
ਅਕਾਲੀ ਦਲ ਲੱਗਦਾ ਪੰਜਾਬ 'ਚ ਹੋਰ ਕਿਹੜੀ ਕਿਹੜੀ ਕਿਸੇ ਸੀਟ ਤੇ ਜਿੱਤ ਸਕਦਾ?
ਇਹ ਵੱਧ ਤੋਂ ਵੱਧ ਇੱਕ ਦੋ ਸੀਟਾਂ ਮਾਰਾ ਮਰਦਾ ਮਰਾਉਂਦਾ ਭਾਵੇਂ ਲੈ ਜੇ, ਮੇਰੇ ਹਿਸਾਬ 'ਚ ਤਾਂ ਮੁਸ਼ਕਲ ਹੀ ਹੈ ਜਿਨ੍ਹਾਂ ਦੇ ਇਹਨਾਂ ਦੇ ਹਾਲਾਤ। ਇਹ ਜਿਹੜਾ ਹੈਗਾ ਨਾ ਸੁਖਬੀਰ ਬਾਦਲ, ਇਹਨੂੰ ਬੋਲਣ ਦਾ ਹੀ ਨਹੀਂ ਪਤਾ ਬੋਲਣਾ ਕਿਵੇਂ ਆ। ਇੱਕ ਤਾਂ ਮੈਂ ਵੇਂਹਦਾ ਪਿਆ ਹਾਂ, ਇਹ ਬਹੁਤ ਮਾੜਾ ਅੰਮ੍ਰਿਤਪਾਲ ਬਾ ਤੇ ਬਹੁਤਾ ਹੀ ਸਾਡੇ ਬਾਰੇ ਅੰਮ੍ਰਿਤਪਾਲ ਪਾ ਕੇ ਪ੍ਰਚਾਰ ਬਹੁਤਾ ਹੀ ਜ਼ਿਆਦਾ ਮਾੜਾ ਕੀਤੀ ਜਾਂਦਾ ਸੀ। ਤੇ ਅਸੀਂ ਆਖਿਆ ਕੋਈ ਨਹੀਂ ਕਰ ਲਾ, ਤੈਨੂੰ 4 ਜੂਨ ਨੂੰ, 1 ਜੂਨ ਨੂੰ ਦੱਸ ਹੀ ਦੇਣਾ ਹੈ। ਤੂੰ ਜਿਨ੍ਹਾਂ ਨੂੰ ਕਤੀੜਾਂ ਵੀ ਆਣਾ ਹੈ ਤੇ ਜੋ ਕੁਛ ਆਣਾ ਤੈਨੂੰ 1 ਜੂਨ ਨੂੰ ਸਾਰਿਆਂ ਨੂੰ ਦੱਸ ਦੇਣਾ ਕਤੀੜਾਂ ਕੌਣ ਨੇ ਤੇ ਜਿਹੜੇ ਆਰਐਸ ਦੇ ਬੰਦੇ ਕਿਹੜੇ। ਇਹ ਆ ਨਾ ਜ਼ੋਰ ਸਾਨੂੰ ਹੁਣ ਪੂਰਾ ਲਾਉਣਾ ਹੈ। ਇਹ ਆਰਐਸ ਦੇ ਬੰਦੇ ਨੇ, ਇਹ ਉੱਥੇ ਟੁੱਟ ਗਏ ਨੇ, ਇਹ ਉੱਥੇ ਅੱਡੋ ਅੱਡ ਹੋ ਗਏ ਨੇ, ਇਹ ਫਲਾਨ ਹੋ ਗਿਆ, ਢਮਕਾਨ ਹੋ ਗਿਆ, ਸਾਡੀ ਮੁੱਠੀ ਐ ਆ। ਤੇ ਅਸੀਂ ਤਾਂ ਪਹਿਲੇ ਦਿਨੋਂ ਆਖਿਆ ਸੀ, ਅੰਮ੍ਰਿਤਪਾਲ ਕੇ ਜੀਆਂ ਨੂੰ ਆਖਿਆ ਸੀ, ਜਿੱਥੇ ਜੇ ਤੁਹਾਨੂੰ ਮੌਤ ਆਈ ਤੇ ਸਾਡੀ ਵੀ ਨਾਲ ਆ ਗਈ, ਜੇ ਤੁਸੀਂ ਜਿਉਂ ਪਗੇ ਤਾਂ ਅਸੀਂ ਵੀ ਨਾਲ ਜਿਉਂ ਪਾਂਗੇ। ਅਸੀਂ ਇੱਥੋਂ ਦੇ ਇਹਨਾਂ ਦਾ ਮੋਢਾ ਮੋਢਾ ਲਾ ਕੇ ਇਹਨਾਂ ਨੂੰ ਅਸਲੀ ਨਾ ਅਸੀਂ ਅੰਮ੍ਰਿਤਪਾਲ ਨੂੰ ਜਿਤਾ ਕੇ ਤੇ ਫਿਰ ਆਪਦੇ ਘਰ ਜਾਣਾ। ਇਹ ਸਾਡਾ ਗੁਣ ਜਾਣਨ ਤੇ ਭਾਵੇਂ ਨਾ ਜਾਣਨ।
ਬਹੁਤ ਸ਼ੁਕਰੀਆ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।